ਸ਼ਰੀਫਾਂ ਨਾਲ ਤਾਂ ਧੁਰ ਤੋਂ ਧੱਕੇ ਹੁੰਦੇ ਆਏ ਆ, ਕੁਝ ਕੋਮਲ ਸਖਤ ਬੜੇ ਹੀ ਤੱਤੇ ਹੁੰਦੇ ਆਏ ਆ।
ਹੂੰ
ਐਵੇਂ ਡੋਲ ਨਾ ਪਰਮ ਸਿਆਂ, ਭੇਦ ਸਾਰੇ ਖੋਲੇ ਜਾਣੇ ਆ। ਜੋ ਰੰਗ ਲਿਖਵਾਏ ਕੁਦਰਤ ਨੇ, ਉਹ ਇੱਕ ਦਿਨ ਬੋਲੇ ਜਾਣੇ ਆ।
ਚੰਗੀ ਨਿਸਬਤ ਦੇ ਨਾਲ ਲੈਵਲ ਚ ਗਾਉਂਦੇ ਰਹੋਗੇ, ਖੁਦਾ ਦੇ ਕਰਮ ਦੇ ਨਾਲ, ਵਾਹਿਗੁਰੂ ਦੇ ਕਰਮ ਦੇ ਨਾਲ ਆਪਣੇ ਘਰੇ ਬੈਠੋਗੇ, ਆਪਣੀ ਮਾਂ 'ਚ ਬੈਠੋਗੇ, ਬਾਪ 'ਚ ਬੈਠੋਗੇ, ਭੈਣਾਂ 'ਚ ਬੈਠੋਗੇ, ਟੱਬਰ 'ਚ।
ਪਿਆਰਿਓ, ਜ਼ਿੰਦਗੀ 'ਚ ਉਦਾਸ ਨਾ ਹੋਇਆ ਕਰੋ ਤੇ ਰੱਬ ਤੁਹਾਡੇ ਲਈ ਉਸ ਤੋਂ ਵੀ ਵੱਡਾ ਕੁਝ ਸੋਚੀ ਬੈਠਾ।
ਜਿਹਦੇ ਪੱਲੇ ਦੇ ਵਿੱਚ ਸਬਰ ਨਹੀਂ, ਉਹ ਇਨਸਾਨ ਨਹੀਂ ਗਾ ਜੀ।
ਹੂੰ
ਆਪਣੇ ਲਵੇ ਸਬਰ ਆ, ਖੁਦਾ ਦਾ ਕਰਮ ਆ। ਬਚਪਨ ਤੋਂ ਲੈ ਕੇ ਅੱਜ ਬਹੁਤ ਵੱਡੀ ਉਮਰ ਹੋ ਗਈ ਹੈ ਜੀ, ਫਿਰ ਵੀ ਆਪਾਂ ਨੇ ਕਦੇ ਸਬਰ ਦਾ ਪੱਲਾ ਨਹੀਂ ਛੱਡਿਆ।
ਸਿੱਖ ਕੌਮ ਆ, ਸਿੱਖ ਮਤਲਬ ਹਰ ਇੱਕ ਬੰਦਾ ਸਿੱਖ ਹੀ ਆ, ਕਿਸੇ ਦੀ ਮਦਦ ਕਰਨ ਦੇ ਲਈ ਹਨਾ।
ਹੂੰ ਹੂੰ
ਮਤਲਬ ਕਿ ਕੋਈ Punjab ਦੇ ਉੱਤੇ ਕਿਸੇ ਗਰੀਬ ਪ੍ਰਤੀ ਕੋਈ ਨਾ ਕੋਈ ਚੀਜ਼ ਜਦੋਂ ਉੱਠਦੀ ਆ ਨਾ, ਇਹ ਉਹਦੇ ਵਗ ਜਾਂਦੇ ਨੇ, ਨਹੀਂ ਯਾਰ ਉਹਦੀ ਹੈਲਪ ਕਰਨੀ ਆ, ਉਹਦੀ ਮਦਦ ਕਰਨੀ ਆ ਹਨਾ।
ਜੋ ਮੇਰੇ ਮੁਕੱਦਰਾਂ ਦਾ, ਮੇਰੇ ਲਕੀਰਾਂ ਦਾ ਲਿਖਿਆ ਹੋਇਆ ਏ, ਮੇਰੇ ਖੁਦਾ ਨੇ ਮੈਨੂੰ ਦੇ ਦੇਣਾ, ਵਾਹਿਗੁਰੂ ਨੇ। ਖੁਦਾ ਤੇ ਇੰਨਾ ਯਕੀਨ ਰੱਖਦਾ ਏ, ਸਮੁੰਦਰ ਦੀ ਗਹਿਰਾਈ ਵੀ ਨਾਪ ਲਓਗੇ ਨਾ, ਉਹ ਵੀ ਘਟ ਜੂਗੀ, ਮੇਰਾ ਯਕੀਨ ਨਹੀਂ ਘਟਦਾ।
ਇਹਨਾਂ ਨੇ ਮੈਨੂੰ ਮੈਸੇਜ ਕੀਤਾ ਕਿ ਤੁਸੀਂ ਖਾਲਿਸਤਾਨੀ ਹੋ ਹਨਾ, ਤੁਸੀਂ ਧਿਉਂਕਾ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਗੱਲ ਸੁਣੀ ਆ।
ਜੋ ਗੁਰੂ ਮੁਰਸ਼ਿਦ ਵਾਲਾ ਹੁੰਦਾ ਏ, ਆਪਣੇ ਰੱਬ ਵਾਲਾ ਹੁੰਦਾ, ਆਪਣੇ ਪੀਰ ਵਾਲਾ ਹੁੰਦਾ ਏ, ਉਹ ਪਹਿਲਾਂ ਉਹਦੇ ਅੰਦਰ ਤਸਵੀਰ ਬਣ ਕੇ ਆ ਜੂਗੀ ਵੀ ਤੂੰ ਇਹ ਕੀ ਕੰਮ ਕਰ ਰਿਹਾ।
ਹਾਂ, ਮੈਂ ਟੁੱਟਿਆ ਬਹੁਤ ਆ, ਪਰ ਮੈਂ ਕਦੇ ਚੂਰ ਨਹੀਂ ਹੋਣਾ ਚਾਹੁੰਦਾ।
Bhagat Singh ਵਰਗੇ ਐਡੇ ਐਡੇ ਯੋਧੇ ਆਏ ਦੁਨੀਆ ਤੇ, ਇਹ ਦੁਨੀਆ ਨੂੰ ਸੁਧਾਰਨ ਦੇ ਲਈ ਆਏ ਨਾ, ਫਾਂਸੀ ਤੇ ਚੜ ਗਏ, ਦੇਸ਼ ਲਈ ਸ਼ਹੀਦ ਹੋ ਗਏ, ਮਗਰ ਉਹਨਾਂ ਦੀ ਸ਼ਹੀਦੀ ਦਾ ਕੋਈ ਮੁੱਲ ਪਾਉਂਦਾ ਅੱਜ? ਕੋਈ ਨਹੀਂ ਪਾਉਂਦਾ ਵੀਰੇ। ਸਮੇਂ ਨੂੰ ਪਾਸ ਕਰ ਰਿਹਾ ਏ, ਜੋ ਮੇਰੇ ਵਕਤ ਖੁਦਾ ਨੇ ਮੇਰੇ ਤੇ ਪਾਇਆ ਉਹਨੂੰ ਪਾਸ ਕਰ ਰਿਹਾ ਏ ਬਸ।
ਹੂੰ।
ਅੱਗੇ ਰਸਤਾ ਰੱਬ ਦਊਗਾ। ਜੇ ਆਪਾਂ ਐਵੇਂ ਮਰ ਗਏ ਫੇਰ ਰੱਬ ਨੇ ਕਹਿਣਾ ਉਹ ਤੂੰ ਤਾਂ ਉੱਥੇ ਵੀ ਨਹੀਂ ਪਾਰ ਲੱਗਿਆ, ਉਰੇ ਕੀ ਲੱਗਣਾ ਤੈਂ ਮੇਰੇ ਕੋਲ ਆ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤ ਮਨੀ। ਸੋ ਅੱਜ ਮੈਂ ਗੱਲਬਾਤ ਕਰਾਉਣ ਜਾ ਰਿਹਾ ਹਾਂ ਪਰਮ ਨਿਮਾਣੇ ਨਾਲ। ਆਓ ਗੱਲਬਾਤ ਕਰਨਾ ਹੈ। ਸਤਿ ਸ਼੍ਰੀ ਅਕਾਲ ਪਰਮ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਕਿੱਦਾਂ ਠੀਕ ਹੋ? ਬਹੁਤ ਵਧੀਆ, ਚੜ੍ਹਦੀ ਕਲਾ।
ਸੋ ਪਹਿਲਾਂ ਤਾਂ ਗੱਲਬਾਤ ਕਰੀਏ ਹਨਾ, ਦਰਸ਼ਕ ਦੇਖ ਰਹੇ ਨੇ ਪਰਮ ਨਿਮਾਣੇ ਨੂੰ, ਆਪਾਂ ਖੇਤਾਂ ਦੇ ਖੜੇ ਹਾਂ ਤੇ ਲੋਕੀ ਸੋਚ ਵੀ ਰਹੇ ਹੋਣੇ ਅੱਜ ਅਸੀਂ ਆਪਾਂ ਕਿੱਥੇ ਖੜ ਚੁੱਕੇ ਹਾਂ ਹਨਾ।
ਹਾਂਜੀ ਹਾਂਜੀ ਜੀ ਜੀ। ਬਿਲਕੁਲ ਬਿਲਕੁਲ
ਵੀ ਮੈਂ ਦੱਸਣਾ ਚਾਹੂੰਗਾ, ਪਰਮ ਦਾ ਗਾਣਾ ਆਇਆ ਸੀ ਜਰਨੈਲ, ਅਸੀਂ ਅੱਜ ਉਸ ਗਾਣੇ ਪਿੱਛੇ ਵਿਸ਼ੇ ਤੇ ਵੀ ਗੱਲ ਕਰਨ ਲਈ ਜੁੜੇ ਹਾਂ ਤੇ ਪਰਮ ਨਾਲ ਥੋੜੀ ਹੋਰ ਗੱਲਾਂ ਵੀ ਕਰਨ ਲਈ ਜੁੜੇ ਹਾਂ।
ਜੀ।
ਤੇ ਪਰਮ, ਗੱਲ ਕਰਦੇ ਹਾਂ ਸਿੱਧਾ ਹੈ ਨਾ ਗਾਣੇ ਬਾਰੇ। ਪਹਿਲਾਂ ਤਾਂ ਤੁਹਾਡਾ ਜਰਨੈਲ ਗਾਣਾ ਆਇਆ ਸੀ, ਜਰਨੈਲ ਗਾਣੇ ਨੂੰ ਤੁਸੀਂ YouTube ਤੇ ਪਾਇਆ ਸੀ, ਬਹੁਤ ਸੋਹਣਾ ਗਾਣਾ ਸੀ।
ਜੀ।
ਉਹ ਡਿਲੀਟ ਕਰਨ ਦਾ ਰੀਜ਼ਨ ਕੀ ਸੀ?
ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਜੋਤ ਕਿ ਮੈਨੂੰ ਇਦਾਂ ਲੱਗਦਾ ਹੁੰਦਾ ਕਿ ਸ਼ਰੀਫਾਂ ਨਾਲ ਤਾਂ ਧੁਰ ਤੋਂ ਧੱਕੇ ਹੁੰਦੇ ਆਏ ਆ, ਕੁਝ ਕੋਮਲ ਸਖਤ ਬੜੇ ਹੀ ਤੱਤੇ ਹੁੰਦੇ ਆਏ ਆ, ਐਵੇਂ ਡੋਲ ਨਾ ਪਰਮ ਸਿਆਂ ਭੇਦ ਸਾਰੇ ਖੋਲੇ ਜਾਣੇ ਆ, ਜੋ ਰੰਗ ਲਖਵਾਈ ਕੁਦਰਤ ਨੇ ਉਹ ਇੱਕ ਦਿਨ ਬੋਲੇ ਜਾਣੇ ਆ।
ਹੂੰ ਹੂੰ ਹੂੰ
ਜਿਹੜਾ ਬੀਜ ਬੀਜਿਆ ਗਿਆ ਮਿੱਟੀ ਦੇ ਵਿੱਚ ਉਹ ਇੱਕ ਨਾ ਇੱਕ ਦਿਨ ਜ਼ਰੂਰ ਆਊਗਾ, ਤੁਹਾਡੇ 'ਚ ਸਬਰ ਹੋਣਾ ਚਾਹੀਦਾ।
ਹੂੰ
ਕੋਈ ਗੱਲ ਨਹੀਂ। ਮੈਨੂੰ ਇਦਾਂ ਲੱਗਦਾ ਹੁੰਦਾ ਕਿ ਨਾ ਅਸੀਂ ਜਦੋਂ ਕਿਸੇ ਚੀਜ਼ ਦੇ ਪਿੱਛੇ ਦੌੜਦੇ ਹਾਂ, ਬਹੁਤ ਜ਼ਿਆਦਾ ਦੌੜਦੇ ਹਾਂ, ਤੇ ਜਦੋਂ ਸਾਨੂੰ ਉਹ ਚੀਜ਼ ਨਹੀਂ ਮਿਲਦੀ ਨਾ, ਅਸੀਂ ਉਦਾਸ ਵੀ ਹੁੰਦੇ ਹਾਂ, ਰੱਬ ਦੇ ਨਾਲ ਗਿਲੇ ਸ਼ਿਕਵੇ ਵੀ ਹੁੰਦੇ ਆ, ਗਾਲਾਂ ਵੀ ਕੱਢਦੇ ਹਾਂ, ਆਪਣੇ ਆਪ ਨੂੰ ਅਸੀਂ ਕੋਸਦੇ ਵੀ ਹਾਂ, ਬਹੁਤ ਕੁਛ ਹੁੰਦਾ ਹੈ ਨਾ।
ਹੂੰ ਹੂੰ
ਤੇ ਪਰ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਪਿਆਰਿਓ, ਜ਼ਿੰਦਗੀ 'ਚ ਉਦਾਸ ਨਾ ਹੋਇਆ ਕਰੋ ਤੇ ਰੱਬ ਤੁਹਾਡੇ ਲਈ ਉਸ ਤੋਂ ਵੀ ਵੱਡਾ ਕੁਝ ਸੋਚੀ ਬੈਠਾ।
ਹੂੰ
ਮੈਨੂੰ ਇੱਦਾਂ ਲੱਗਦਾ ਕਿ ਚਲੋ ਜੋ ਡਿਲੀਟ ਹੋ ਗਿਆ ਹੈ ਨਾ, ਜਿੱਦਾਂ ਵੀ ਕੁਦਰਤ, ਮੈਨੂੰ ਤਾਂ ਇੱਦਾਂ ਲੱਗਦਾ ਹੁੰਦਾ ਕਿ ਉਹਦੇ ਹੱਥ ਹੀ ਆ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਹੈ ਨਾ, ਉਹਦੇ ਹੁਕਮ 'ਚ ਹੀ ਹੋ ਰਿਹਾ ਸਾਰਾ ਕੁਛ।
ਹੂੰ ਪਰਮ, ਇੱਕ ਚੀਜ਼ ਹੋਰ ਪੁੱਛਦਾ, ਤੁਸੀਂ ਕਿਹਾ ਨਾ ਵੀ ਰੱਬ ਤੁਹਾਡੇ ਲਈ ਚੰਗਾ ਹੀ ਸੋਚਦਾ, ਪਰਮ ਨੂੰ ਕੀ ਲੱਗਦਾ ਹੈ ਰੱਬ ਨੇ ਕੀ ਸੋਚਿਆ ਪਰਮ ਲਈ?
ਹੂੰ ਹੂੰ ਵੀਰੇ, ਜਿਹੜੀ ਨਾ ਮੈਨੂੰ ਤਾਂ ਇੱਦਾਂ ਲੱਗਦਾ ਕਿ ਪਰਮਾਤਮਾ ਨੇ ਜਿਹੜੀਆਂ ਚੀਜ਼ਾਂ ਮੈਨੂੰ ਇਸ ਵਕਤ ਦਿੱਤੀਆਂ ਹੋਈਆਂ ਨੇ ਹੈ ਨਾ, ਤੇ ਮੇਰਾ ਖਿਆਲ ਹੈ ਕਿ ਮੇਰੀ ਔਕਾਤ ਨਹੀਂ ਆ, ਤੇ ਵੀ ਜਿੱਥੋਂ ਮੈਂ ਉੱਠਿਆ ਤੇ ਜਿੱਥੋਂ ਉੱਠ ਕੇ ਇੱਥੇ ਤੱਕ ਪਹੁੰਚਿਆ, ਤੇ ਮਾਂ ਦਾ ਚੇਤਾ ਗੀਤ ਆਏ ਨੂੰ ਤਕਰੀਬਨ ਤਕਰੀਬਨ 2 ਸਾਲ ਹੋ ਗਿਆ ਹੈ ਨਾ।
ਹੂੰ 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 ਹੂੰ
ਤੇ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ 2 ਸਾਲਾਂ ਦੇ ਵਿੱਚ ਨਾ ਤੁਸੀਂ ਸਾਰੇ ਭੁੱਲ ਜਾਂਦੇ ਆ ਤੁਹਾਨੂੰ ਹੈ ਨਾ, ਪਰ ਮੈਨੂੰ ਇੱਦਾਂ ਲੱਗਦਾ ਕਿ ਫੇਰ ਵੀ ਤੁਸੀਂ ਨਾ ਕਿਸੇ ਨਾ ਕਿਸੇ ਦਿਲ ਦੇ ਵਿੱਚ ਬੈਠੇ ਹੋ ਤੇ ਕੋਈ ਤੁਹਾਨੂੰ ਯਾਦ ਕਰ ਰਿਹਾ, ਕੋਈ ਤੁਹਾਡੇ ਲਫ਼ਜ਼ਾਂ ਨੂੰ ਮੁਹੱਬਤ ਕਰ ਰਿਹਾ ਹੈ ਨਾ, ਤੇ ਤੁਸੀਂ ਜਿਉਂਦੇ ਹੋ, ਤੁਸੀਂ ਮਤਲਬ ਕਿ ਤੁਹਾਡੇ ਲਫ਼ਜ਼ ਕਦੇ ਨਾ ਹੀ ਮਰਦੇ ਆ, ਮੇਰਾ ਖਿਆਲ ਹੈ ਕਿ ਨਾ ਹੀ ਇਹ ਮਰਨਗੇ ਹੈ ਨਾ।
ਹੂੰ
ਉਸ ਤੋਂ ਬਾਅਦ ਹੁਣ ਤੱਕ ਨਾ ਮੈਂ ਇੰਸਟਾ ਚਲਾਇਆ, ਮੇਰਾ ਖਿਆਲ ਮੈਂ ਪਤਾ ਨਹੀਂ ਮੈਂ 2016 ਚ ਜਾਂ 17-16 ਚ ਇੰਸਟਾਗ੍ਰਾਮ ਆਇਆ ਹੋਣਾ ਹੈ ਨਾ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਨਾ ਮੈਂ ਇੰਸਟਾ ਤੇ, ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਹਿਸਾਬ ਦੇ ਨਾਲ ਹੀ ਕਮੈਂਟ ਆਉਣ ਹਨਾ, ਹਰ ਇੱਕ ਤੁਹਾਡੀ ਤਾਰੀਫ ਹੀ ਕਰੇ, ਇੱਦਾਂ ਨਹੀਂ ਹੁੰਦਾ ਹੈਗਾ ਹਨਾ।
ਜੀ। ਹੂੰ ਹੂੰ
ਤੇ ਪਰ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਹੈਗੇ, ਕੋਈ ਤੁਹਾਡੇ ਬਾਰੇ ਕੀ ਸੋਚਦਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਹਨਾ। ਤੇ ਮੈਨੂੰ ਕੋਈ ਗਾਲਾਂ ਵੀ ਕੱਢ ਸਕਦਾ, ਕੋਈ ਮੈਨੂੰ ਕੁਛ ਵੀ ਕਹਿ ਸਕਦਾ, ਮੈਨੂੰ ਕੋਈ ਚੱਕਰ ਹੀ ਨਹੀਂ ਹੈਗਾ ਇਹਨਾਂ ਗੱਲਾਂ 'ਚ ਹਨਾ।
ਪਰਮ, ਫਿਰ ਇੰਨਾ ਕੀ ਜ਼ਰੂਰਤ ਹੈਗੀ ਵੀ ਉਹ ਡਿਲੀਟ ਕਰਨੀ ਪਈ ਚੀਜ਼?
ਤੇ ਮੈਂ ਤੁਹਾਨੂੰ ਦੱਸਦਾ, ਉਹ ਤੁਸੀਂ ਹਾਂ ਹਾਂ ਹਾਂ, ਤੁਸੀਂ ਕਮੈਂਟ ਦੀ ਗੱਲ ਕੀਤੀ ਆ, ਪਰ ਮੈਨੂੰ ਨਾ ਇਹ ਲੱਗਿਆ ਕਿ ਮੇਰੇ ਪਿਛਲੇ ਦੋਵਾਂ ਤਿੰਨਾਂ, ਮਤਲਬ ਕਿ ਜਦੋਂ ਮੇਰਾ ਗੀਤ ਆਇਆ ਉਦੋਂ ਜਾਂ ਉਸ ਤੋਂ ਪਹਿਲਾਂ ਵੀ ਹੁਣ ਤੱਕ ਨਾ ਮੈਂ ਜਿੱਦਾਂ ਦੇ ਕਮੈਂਟ ਮੇਰੇ ਇੰਸਟਾਗ੍ਰਾਮ ਤੇ ਪੜ੍ਹੇ, ਕਿਉਂਕਿ ਯਾਰ ਉੱਥੇ ਮੇਰੀ ਭੈਣ ਵੀ ਦੇਖਦੀ ਆ ਹਨਾ, ਮੇਰੀ ਮਾਂ ਤਾਂ ਚਲੋ ਨਹੀਂ ਹੈਗੀ, ਹੋਰ ਵੀ ਮਾਵਾਂ ਬਹੁਤ ਨੇ ਹਨਾ, ਸਾਰੀਆਂ ਮਾਵਾਂ ਹੀ ਆ।
ਹੂੰ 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 ਹੂੰ
ਤੇ ਮੇਰੀ ਫੈਮਿਲੀ ਵੀ ਕਮੈਂਟਾਂ ਨੂੰ ਪੜ੍ਹਦੀ ਆ, ਮੇਰੀ ਮੁਹੱਬਤ ਵੀ ਕਮੈਂਟਾਂ ਨੂੰ ਪੜ੍ਹਦੀ। ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਯਾਰ ਨਾ ਜਿੰਨਾ ਉੱਥੇ ਉਹ ਚੀਜ਼ ਲਿਖੀ ਗਈ ਆ ਵੀ ਯਾਰ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ ਹਨਾ, ਗਾਲਾਂ ਜੋ ਵੀ ਆ, ਹਾਲਾਂਕਿ ਮੈਨੂੰ ਨਹੀਂ ਦਿੱਤੀਆਂ ਗਈਆਂ, ਤੇ ਉਹ ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤਾ ਕਿ ਤੁਸੀਂ ਖਾਲਿਸਤਾਨੀ ਹੋ ਹਨਾ, ਤੁਸੀਂ ਦੱਲੇ ਹੋ, ਫਲਾਨਾ ਧਿਉਂਕਾ, ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਗੱਲ ਸੁਣੀ ਆ।
ਹੂੰ
ਮੈਨੂੰ ਲੱਗਦਾ ਕਿ ਮੈਂ ਉੱਦਾਂ ਦਾ ਇਨਸਾਨ ਨਹੀਂ ਹੈਗਾ ਵੀ ਕਿਸੇ ਨਾਲ ਲੜਨ ਵਾਲਾ ਜਾਂ ਕਿਸੇ ਨਾਲ ਦਲੀਲ ਕਰਨ ਵਾਲਾ, ਬਹਿਸ ਕਰਨ ਵਾਲਾ ਹਨਾ, ਤੇ ਮੈਨੂੰ ਕੋਈ ਚੱਕਰ ਵੀ ਨਹੀਂ ਹੈਗਾ ਇਹਨਾਂ ਗੱਲਾਂ।
ਪਰਮ।
ਪਰ ਉਹ ਚੀਜ਼ ਤੁਹਾਡੇ ਘੁੰਮਦੀ ਰਹਿੰਦੀ ਆ, ਉਹ ਤੁਹਾਨੂੰ ਡਿਪਰੈਸ਼ਨ ਕਰਦੀ ਰਹਿੰਦੀ ਆ, ਹਨਾ।
ਹੂੰ।
ਬਾਕੀ ਮੈਂ ਪਿਛਲੇ ਮਤਲਬ ਕਿ ਸਾਲ ਤੋਂ ਕਾਫੀ ਜ਼ਿਆਦਾ ਥੋੜ੍ਹਾ ਜਿਹਾ ਸਟ੍ਰੈਸ 'ਚ ਰਿਹਾ।
ਪਰ ਮੈਂ ਇੱਕ ਚੀਜ਼ ਹੋਰ, ਖਾਲਿਸਤਾਨੀ ਇਹ ਵਰਡ ਹਨਾ ਕਿਉਂ ਵਰਤੇ ਜਾਂਦੇ ਨੇ?
ਹਾਂਜੀ ਹਾਂਜੀ।
ਮਤਲਬ ਤੁਸੀਂ ਤਾਂ ਇਹੋ ਜਿਹੀ ਕੋਈ ਚੀਜ਼ ਵੀ ਨਹੀਂ ਬੋਲੀ ਹਨਾ ਵੀ ਜਿਹਦੇ ਕਰਕੇ ਇਹ ਚੀਜ਼ਾਂ ਸੁਣਨੀਆਂ ਪੈ ਰਹੀਆਂ।
ਵੀਰੇ ਪਤਾ, ਹਾਂ ਨਹੀਂ ਨਹੀਂ, ਪਤਾ ਕੀ ਗੱਲ ਆ, ਤੇ ਮੈਨੂੰ ਇਦਾਂ ਲੱਗਦਾ ਕਿ ਜੋ ਜਿਵੇਂ ਬੋਲਦਾ ਹਨਾ, ਤੇ ਕਿਉਂਕਿ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਹੈਗੇ ਹਨਾ, ਕਿਸੇ ਦੀ ਥਿੰਕਿੰਗ ਨੂੰ, ਕਿਸੇ ਦੀ ਸੋਚ ਨੂੰ ਚੇਂਜ ਨਹੀਂ ਕਰ ਸਕਦੇ ਹੈਗੇ ਹਨਾ।
ਹੂੰ ਹੂੰ
ਤੇ ਜੋ ਮੈਨੂੰ ਚੰਗਾ ਲੱਗਦਾ, ਤੇ ਇਹਦਾ ਮਤਲਬ ਮੈਨੂੰ ਲੱਗਦਾ ਇੱਦਾਂ ਨਹੀਂ ਹੈਗਾ ਕਿ ਮੈਂ ਡਿਲੀਟ ਕਰਤਾ, ਮੈਂ ਡਰ ਗਿਆ ਹਨਾ।
ਹੂੰ।
ਕੋਈ ਕਿਸੇ ਤੋਂ ਡਰਦਾ ਨਹੀਂ ਹੈਗਾ ਹਨਾ। ਤੇ ਇਹਦਾ ਮਤਲਬ ਇੱਦਾਂ ਨਹੀਂ ਹੈਗਾ ਕਿ ਹਾਂ ਮੈਂ ਟੁੱਟਿਆ ਬਹੁਤ ਹਾਂ, ਪਰ ਮੈਂ ਕਦੇ ਚੂਰ ਨਹੀਂ ਹੋਣਾ ਚਾਹੁੰਦਾ। ਤੇ ਪਰਮਾਤਮਾ ਦਾ ਹੀ ਡਰ ਆਪਾਂ ਨੂੰ ਹਨਾ, ਹੋਰ ਕਿਸੇ ਦਾ ਡਰ ਵੀ ਨਹੀਂ ਹੈਗਾ। ਤੇ ਭਾਵੇਂ ਮੈਂ ਸਾਊ ਆ, ਭੋਲਾ, ਤੇ ਪਰ ਮੇਰੀ ਦੁਨੀਆ ਕੋਈ ਹੋਰ ਆ ਹਨਾ, ਅਲੱਗ ਦੁਨੀਆ ਦੇ ਮਾਲਕ ਆਪਾਂ, ਕਿਸੇ ਹੋਰ ਜਹਾਨ ਤੋਂ ਆਏ ਹੋਏ ਆ ਜਾਂ ਹੋਰ ਜਹਾਨ ਦੇ ਬੰਦੇ।
ਪਰ ਭੋਲੇ ਬੰਦੇ ਹਨਾ, ਕਿ ਮਤਲਬ ਭੋਲੇ ਬੰਦੇ ਹਨਾ ਜਿਹੜੇ ਹੁੰਦੇ ਨੇ ਕਿ ਹਾਂ ਹਨਾ, ਇੰਨਾ ਭੋਲਾ ਵੀ ਨਹੀਂ ਹੁੰਦਾ ਕੋਈ।
<laughs> ਇੰਨਾ ਭੋਲਾ ਵੀ ਨਹੀਂ ਹੋ ਸਕਦਾ ਮੈਂ, ਹੋ ਸਕਦਾ ਹਾਂ। ਹੂੰ
ਪਰ ਆਪਣੇ ਆਲੇ ਦੁਆਲੇ ਖੇਤ ਨੇ, ਹੁਣ ਤੁਸੀਂ ਦੇਖ ਰਹੇ ਹੋ ਵੀ ਮੁੱਦਾ ਚੱਲ ਰਿਹਾ ਇੱਕ ਕਿਸਾਨੀ ਮੋਰਚੇ ਦਾ ਹਨਾ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਕਿਸਾਨ ਮੋਰਚੇ ਦਾ ਮੁੱਦਾ ਚੱਲ ਰਿਹਾ, ਉੱਥੇ ਬਾਰਡਰ ਤੇ ਆਪਣੇ ਕਿਸਾਨ ਭਰਾ ਦੇ ਬੈਠੇ ਨੇ, ਠੀਕ ਆ, ਉਹੀ ਇਹ ਉਗਾਉਂਦੇ ਨੇ, ਉਹੀ ਆਪਾਂ ਨੂੰ ਢਿੱਡ ਭਰਦੇ ਨੇ ਹਨਾ, ਉਹੀ ਸਾਰਾ ਕੁਝ ਕਰ ਰਹੇ ਨੇ।
ਹੂੰ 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 ਹੂੰ। ਜੀ ਜੀ। ਬਿਲਕੁਲ। ਹੂੰ। ਬਿਲਕੁਲ। ਹੂੰ।
ਤੇ ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ?
ਇਹ ਬਾਈ ਮੈਨੂੰ ਇਦਾਂ ਲੱਗਦਾ ਕਿ ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਹਨਾ।
ਹੂੰ
ਤੇ ਪਤਾ ਨਹੀਂ ਸਾਡੇ ਲਈ ਮੇਰੇ ਨਾਲ ਨਾ ਕਈ ਬਹਿਸ ਕਰਨ ਲੱਗ ਜਾਂਦੇ ਆ ਵੀ ਮਤਲਬ ਕਿ ਤੂੰ ਹਨਾ ਇੱਦਾਂ, ਤੂੰ ਇੱਦਾਂ ਸੋਚਦਾ, ਤੂੰ ਥੋੜ੍ਹਾ ਜਿਹਾ ਮਤਲਬ ਕਿ ਚਲੋ ਅਸੀਂ ਉਸ ਕੌਮ ਦੇ ਵਿੱਚ ਜਨਮੇ ਆ ਹਨਾ, ਜਿਹਦੇ ਅੰਦਰ ਡਰ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈਗੀ।
ਹੂੰ ਹੂੰ। ਜੀ। ਹੂੰ
ਤੇ ਸਾਰਿਆਂ ਨੂੰ ਮੁਹੱਬਤ ਕਰਨ ਵਾਲੇ, ਸਾਰਿਆਂ ਨੂੰ ਮਤਲਬ ਕਿ ਮੈਨੂੰ ਇੱਦਾਂ ਲੱਗਦਾ ਕਿ ਜਿਹੜੀ ਵੈਸੇ ਤਾਂ ਸਾਰੀ ਕਾਇਨਾਤ ਦੇ ਜਿੰਨੇ ਵੀ ਇਨਸਾਨ ਆ, ਹਰ ਇੱਕ ਦੇ ਅੰਦਰ ਮਤਲਬ ਕੋਈ ਨਾ ਕੋਈ ਤਾਂ ਦਰਦ ਹੁੰਦਾ ਹੀ ਹੁੰਦਾ ਹਨਾ।
ਹੂੰ ਹੂੰ
ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਜਿਹੜੇ ਬੰਦੇ ਦਾ ਨਾ ਦਿਲ ਨਹੀਂ ਪਸੀਜਦਾ ਹੈਗਾ ਹਨਾ, ਜਾਂ ਰਹਿਮ ਨਹੀਂ ਆਉਂਦਾ ਉਹਦੇ ਅੰਦਰ ਕਿਸੇ ਨੂੰ ਦੇਖ ਕੇ, ਕਿਸੇ ਚੀਜ਼ ਨੂੰ ਦੇਖ ਕੇ ਹਨਾ, ਤੇ ਵੀ ਯਾਰ ਮੈਂ ਉਹਨੂੰ ਇਨਸਾਨ ਨਹੀਂ ਮੰਨਦਾ ਹੈਗਾ ਹਨਾ।
ਹੂੰ
ਮਤਲਬ ਕਿ ਨਾ ਜਿਹੜੀ ਸਿੱਖ ਕੌਮ ਆ, ਸਿੱਖ ਮਤਲਬ ਹਰ ਇੱਕ ਬੰਦਾ ਸਿੱਖ ਹੀ ਆ।
ਹੂੰ
ਸਿੱਖ ਦਾ ਮਤਲਬ ਹੈ ਨਾ ਜੋ ਸਿੱਖ ਰਹੇ ਆ, ਹਰ ਇੱਕ ਬੰਦਾ ਸਿੱਖ ਹੀ ਆ।
ਹੂੰ
ਪਰ ਮੈਨੂੰ ਕਿਤੇ ਨਾ ਕਿਤੇ ਇੱਦਾਂ ਲੱਗਦਾ ਹੁੰਦਾ ਕਿ ਇਹਨਾਂ ਦੇ ਦਿਲਾਂ 'ਚ, ਇਹਨਾਂ ਦੇ ਹਿਰਦੇ ਵੀ ਬਹੁਤ ਵੱਡੇ ਆ, ਜਿਗਰੇ ਵੀ ਬਹੁਤ ਵੱਡੇ ਹਨ, ਤਾਂ ਹੀ ਬਾਰਡਰਾਂ 'ਤੇ ਲੱਗੇ ਹੋਏ ਆ।
ਹੂੰ
ਤੇ ਇਹਨਾਂ ਦੇ ਅੰਦਰ ਦਰਦ ਨੂੰ, ਕਿਸੇ ਦੇ ਦਰਦ ਨੂੰ ਮਹਿਸੂਸ ਕਰਨ ਦੀ ਵੀ ਜਿਹੜੀ ਪਰਮਾਤਮਾ ਵੱਲੋਂ ਬਖਸ਼ਿਸ਼ ਆ ਉਹ ਵੀ ਹੈਗੀ ਆ ਹਨਾ, ਕਿਸੇ ਦੀ ਮਦਦ ਕਰਨ ਦੇ ਲਈ ਹਨਾ।
ਹੂੰ
ਮਤਲਬ ਕਿ ਕੋਈ Punjab ਦੇ ਉੱਤੇ ਕਿਸੇ ਗਰੀਬ ਪ੍ਰਤੀ ਕੋਈ ਨਾ ਕੋਈ ਚੀਜ਼ ਜਦੋਂ ਉੱਠਦੀ ਆ ਨਾ, ਇਹ ਉਹਦੀ ਵਗ ਜਾਂਦੇ ਨੇ, ਨਹੀਂ ਯਾਰ ਉਹਦੀ ਹੈਲਪ ਕਰਨੀ ਆ, ਉਹਦੀ ਮਦਦ ਕਰਨੀ ਆ ਹਨਾ। ਹੁਣ ਜਿਵੇਂ ਮੈਂ ਗੀਤ ਡਿਲੀਟ ਕਰਤਾ, ਮੈਂ ਉੱਥੇ ਲਿਖਤਾ ਤੇ ਬਾਈ ਬਸੰਤ ਹਨਾ, ਮਤਲਬ ਕਿ ਉਹਦਾ ਪਰਮ ਅਸੀਂ ਤੇਰੇ ਨਾਲ ਆ, ਕੋਈ ਗੱਲ ਨਹੀਂ, ਤੇ ਤੂੰ ਗੀਤ ਕਰ ਹਨਾ, ਤੈਨੂੰ ਕਰਨਾ ਚਾਹੀਦਾ।
ਹੂੰ
ਤੇ ਬਾਅਦ ਦੇ ਵਿੱਚ ਮੈਂ ਕਰ ਵੀ ਦਿੱਤਾ, ਫਿਰ ਵੀ ਮੈਨੂੰ ਇਦਾਂ ਲੱਗਿਆ ਕਿ ਯਾਰ ਮੈਂ ਉਹ ਚੀਜ਼ ਨੂੰ ਸਹਿ ਨਹੀਂ ਪਾ ਰਿਹਾ ਹੈਗਾ, ਹਨਾ।
Bhagat Singh ਵਰਗੇ ਐਡੇ ਐਡੇ ਯੋਧੇ ਆਏ ਦੁਨੀਆ ਤੇ, ਇਹ ਦੁਨੀਆ ਨੂੰ ਸੁਧਾਰਨ ਦੇ ਲਈ ਆਏ ਨਾ, ਫਾਂਸੀ ਤੇ ਚੜ ਗਏ, ਦੇਸ਼ ਲਈ ਸ਼ਹੀਦ ਹੋ ਗਏ, ਮਗਰ ਉਹਨਾਂ ਦੀ ਸ਼ਹੀਦੀ ਦਾ ਕੋਈ ਮੁੱਲ ਪਾਉਂਦਾ ਅੱਜ? ਕੋਈ ਨਹੀਂ ਪਾਉਂਦਾ ਵੀਰੇ। 20-20 ਲੱਖ ਰੁਪਈਆ ਲਾ ਕੇ, 40-40 ਲੱਖ ਰੁਪਈਆ ਲਾ ਕੇ ਆਪਾਂ ਕੈਨੇਡਾ ਦਾ ਟੂਰ ਪਾਉਂਦੇ ਆ, ਅਮਰੀਕਾ ਦਾ ਟੂਰ ਪਾਉਂਦੇ ਆ। ਸਾਨੂੰ ਤਾਂ ਜੀ ਕੁੜੀ ਵੀ ਅਮਰੀਕਾ ਵਾਲੀ ਚਾਹੀਦੀ ਆ। ਜਾਂਦੇ ਆ ਨਹੀਂ ਅੰਗਰੇਜ਼ਾਂ ਦੇ ਲਵੇ, ਉਹ ਜ਼ੁਲਮੀਆਂ ਦੇ ਲਵੇ ਜਾਂਦੇ ਆ ਜਿਨ੍ਹਾਂ ਨੇ ਆਪਣੇ ਤੇ ਜ਼ੁਲਮ ਕੀਤਾ, ਜਾਂਦੇ ਆ ਨਾ ਜੀ। ਇਹ ਚੰਗੀ ਗੱਲ ਆ? ਜੇ ਤੁਸੀਂ ਦੇਸ਼ ਨੂੰ ਸੁਧਾਰਨ ਲਈ ਨਿਕਲੋਗੇ, ਹਿੱਕ 'ਚ ਗੋਲੀ ਖਾਣੀ ਪੈਣੀ ਆ ਤੁਹਾਨੂੰ। ਚੰਗੇ ਸ਼ਬਦਾਂ ਨੂੰ ਚੰਗੀ ਨਿਸਬਤ ਦੇ ਨਾਲ ਲੈਵਲ 'ਚ ਗਾਉਂਦੇ ਰਹੋਗੇ, ਖੁਦਾ ਦੇ ਕਰਮ ਦੇ ਨਾਲ, ਵਾਹਿਗੁਰੂ ਦੇ ਕਰਮ ਦੇ ਨਾਲ ਆਪਣੇ ਘਰੇ ਬੈਠੋਗੇ, ਆਪਣੀ ਮਾਂ 'ਚ ਬੈਠੋਗੇ, ਬਾਪ 'ਚ ਬੈਠੋਗੇ, ਭੈਣਾਂ 'ਚ ਬੈਠੋਗੇ, ਟੱਬਰ 'ਚ ਸੇਫ ਰਹੋਗੇ। ਕਲਮ ਆ ਤੁਹਾਡੇ ਲਵੇ, ਉਹ ਤੁਹਾਡਾ ਹਥਿਆਰ ਆ। ਉਹਦੇ ਨਾਲ ਬੜੇ ਲੈਵਲ ਤੇ ਜ਼ਰੂਰ ਜਾਣਾ ਏ। ਸਮਝ ਲਓ ਕੋਈ ਮਾਊਂਟੇਨ ਆ, ਪਹਾੜ, ਹੁਣ ਆਪਾਂ ਨੇ ਉਹਦੇ ਉੱਤੇ ਜਾਣਾ ਏ, ਮਗਰ ਰਸਤੇ ਦੇ ਵਿੱਚ ਬਹੁਤ ਜੰਗਲ ਵੀ ਆ, ਝਾੜੀਆਂ ਵੀ ਨੇ, ਸ਼ੇਰ ਵੀ ਨੇ। ਸਟਰਗਲ ਕਰਨੀ ਆ, ਮਗਰ ਸਟਰਗਲ ਕਰਨੀ, ਜਦ ਆਪਾਂ ਨੇ ਸਟਰਗਲ ਕਰਨੀ ਆ, ਮਿਹਨਤ ਤਾਂ ਕਰਨੀ ਪੈਣੀ ਹੈ ਜੀ। ਉਹਦੇ 'ਚ ਕੰਡੇ ਵੀ ਲੱਗਣਗੇ, ਝਾੜੀਆਂ ਵੀ ਲੱਗਣਗੇ। ਜਦ ਤੁਸੀਂ ਮਾਊਂਟੇਨ ਦੇ ਉੱਤੇ ਪਹੁੰਚ ਜਾਓਗੇ ਨਾ, ਫਿਰ ਜਾ ਕੇ ਤੁਹਾਨੂੰ ਸਕੂਨ ਮਿਲੂਗਾ। ਫਿਰ ਤੁਸੀਂ ਐਂ ਫੀਲ ਕਰੋਗੇ ਕਿ ਹਾਂ, ਮੈਂ ਮੰਜ਼ਿਲ ਨੂੰ ਹਾਸਿਲ ਕਰ ਲਿਆ। ਸੱਚੀ ਗੱਲ ਆਪਾਂ ਕਹਿ ਸਕਦੇ ਹਾਂ, ਮਗਰ ਇਹ ਦੁਨੀਆ ਦੇ ਵਿੱਚ ਸੱਚੇ ਲੋਕਾਂ ਦੀ ਕਦਰ ਨਹੀਂ ਗੀ।
ਗੱਲ ਕਰਦੇ ਹਾਂ ਸਲੀਮ ਨਾਲ। ਸਲੀਮ, ਪਹਿਲਾਂ ਮੈਂ ਦੱਸ ਦਿੰਦਾ, ਸਲੀਮ ਦੀ ਮੈਂ Pindo Pind ਸ਼ੋਅ 'ਚ ਇੱਕ ਰੀਲ ਪਾਈ ਸੀਗੀ ਤੇ ਉਹ ਰੀਲ 25 ਮਿਲੀਅਨ ਗਈ। ਬਹੁਤ ਸਲੀਮ ਨੂੰ ਬਹੁਤ ਪਿਆਰ ਮਿਲਿਆ ਲੋਕਾਂ ਵੱਲੋਂ, ਬਹੁਤਿਆਂ ਨੇ ਦੇਖਿਆ, ਬਾਲੀਵੁੱਡ ਤੱਕ ਸਲੀਮ ਗਿਆ, ਹੈਨਾ?
ਹਾਂਜੀ, ਹਾਂਜੀ, ਬੇਸ਼ੱਕ।
ਕੀ ਪਤਾ ਹੁਣ ਹਾਲੀਵੁੱਡ ਤੱਕ ਜਾਵੇ। ਤੇ ਮੈਂ ਕਹੂੰਗਾ, ਦੁਆ ਹੀ ਕਰੂੰਗਾ ਵੀ ਬਾਈ ਬਹੁਤ ਉੱਪਰ ਤੱਕ ਜਾਵੇ। ਪਹਿਲਾਂ ਤਾਂ ਸਲੀਮ ਨਾਲ ਗੱਲਬਾਤ ਕਰਦੇ ਹਾਂ, ਹੈਨਾ, ਵੀ ਸਲੀਮ ਦੀ ਲਾਈਫ ਬਾਰੇ ਆਪਾਂ ਗੱਲ ਕਰਦੇ ਹਾਂ, ਡਿਸਕਸ਼ਨ ਕਰਦੇ ਹਾਂ। ਸਲੀਮ, ਕੀ ਹਾਲ ਚਾਲ ਹੈ?
ਹਾਂਜੀ ਵੀਰ ਜੀ, ਵਧੀਆ ਜੀ।
ਸਲੀਮ, ਰੀਲ ਗਈ ਸੀ 25 ਮਿਲੀਅਨ, ਖੁਸ਼ੀ ਤਾਂ ਪੂਰੀ ਹੋਈ ਹੋਏਗੀ ਤੈਨੂੰ?
ਬਹੁਤ ਜ਼ਿਆਦਾ ਖੁਸ਼ੀ ਹੋਈ ਜੀ। ਭਾਈ ਭੈਣਾਂ ਨੇ ਬਹੁਤ ਮੇਰੀ ਇੱਜ਼ਤ ਮਾਣ ਕਰਿਆ ਕਿ ਵੀਰੇ ਤੁਸੀਂ ਨੇ ਵੀਡੀਓ ਬਹੁਤ ਵਧੀਆ ਬਣਾਈ ਹੈ ਜੀ। ਬਹੁਤ ਵਧੀਆ ਫੀਲ ਹੋਇਆ ਜੀ।
ਸਲੀਮ, ਪਹਿਲਾਂ ਸੁਣਦਾ ਸੀ ਕੋਈ ਤੇਰੀ ਰੀਲ?
ਨਹੀਂ ਜੀ, ਕੋਈ ਨਹੀਂ ਸੁਣਦਾ ਸੀ, ਕਦੇ ਪਾਈ ਵੀ ਨਹੀਂ ਆਪਾਂ ਜੀ।
ਪਹਿਲਾਂ ਕਿਸੇ ਨੂੰ ਇਹ ਚੀਜ਼ਾਂ ਸੁਣਾਈਆਂ ਸੀ ਤੂੰ?
ਨਹੀਂ ਜੀ, ਸੁਣਾਈਆਂ ਵੀ ਨਹੀਂ ਗਈਆਂ ਜੀ।
ਕਿਉਂ?
ਬਸ ਜੀ ਕੁਛ ਪੰਡਾਂ ਬਹੁਤ ਹੁੰਦੀਆਂ ਨੇ, ਮਗਰ ਕਈ ਬੰਦੇ ਇਹੋ ਜਿਹੇ ਹੁੰਦੇ ਨੇ ਕਿ ਉਹਨਾਂ ਨੂੰ ਦਿਲ ਦੇ ਅੰਦਰ ਹੀ ਦਫਨ ਕਰ ਲੈਂਦੇ ਨੇ, ਬਾਹਰ ਬਿਆਨ ਨਹੀਂ ਕਰਦੇ।
ਹੂੰ ਹੂੰ ਤੇ ਸਲੀਮ, ਮੈਂ ਗੱਲ ਕਰਾਂ ਜੇ ਅੱਜ ਸਲੀਮ ਆਪਣੀ, ਹੈ ਨਾ, ਸਲੀਮ ਵੈਸੇ ਤਾਂ ਮੈਂ ਇੱਕ ਗੱਲ ਤੇਰੇ ਤੋਂ ਪੁੱਛਦਾ ਹੀ ਆ, ਪਹਿਲਾਂ ਤੂੰ ਮੈਨੂੰ ਕਿਹਾ ਵੀ ਹੈ, ਹਨਾ, ਤੇਰੇ ਕੋਲ ਫੋਨ ਨਹੀਂ ਹੈ, ਹਨਾ?
ਹਾਂਜੀ ਹਾਂਜੀ ਹਾਂਜੀ, ਫੋਨ ਨਹੀਂ ਗਈ, ਫੋਨ ਨਹੀਂ,
ਤੂੰ ਮੈਂ ਲੋਕਾਂ ਦੇ ਸਾਹਮਣੇ ਦੱਸ ਦਿੰਦਾ, ਤੇਰੇ ਕੋਲ ਫੋਨ ਹੀ ਨਹੀਂ ਹੈ, ਹੈਨਾ?
ਨਹੀਂ ਫੋਨ ਨਹੀਂ ਰੱਖਦਾ ਨਹੀਂ ਗਾ ਜੀ ਫੋਨ।
ਤੂੰ ਇੰਸਟਾਗ੍ਰਾਮ ਵੀ ਨਹੀਂ ਚਲਾਇਆ, ਕੁਛ ਵੀ ਨਹੀਂ ਚਲਾਉਂਦਾ।
ਨਾ ਜੀ, ਕੁਛ ਵੀ ਨਹੀਂ ਚਲਾਉਂਦਾ ਜੀ।
ਕਿਉਂ ਇਹ ਇਦਾਂ ਦੀ ਮੈਂਟੈਲਿਟੀ ਕਿਉਂ ਹੈ? ਅੱਜ ਕੱਲ ਤਾਂ ਯੂਥ ਕਹਿੰਦਾ ਵੀ ਮੇਰੇ ਕੋਲ ਫੋਨ ਹੋਵੇ, ਮੈਂ ਤਾਂ ਇਦਾਂ ਚੱਲਣਾ, ਨਹੀਂ ਮੈਂ ਇਦਾਂ ਇਹ ਚੀਜ਼ ਕਰਨੀ ਹੈ। ਤੇਰਾ ਨਹੀਂ ਮਨ ਕਰਦਾ ਵੀ ਹਾਂ ਮੈਂ ਵੀ ਆਪਣੀ ਚੀਜ਼ਾਂ ਬਾਹਰ ਕੱਢਾਂ? ਤੂੰ ਹੁਣ ਕਿਹਾ ਮੈਂ ਦੱਬ ਕੇ ਰੱਖਣਾ ਚਾਹੁੰਦਾ, ਹੈਨਾ, ਪਰ ਤੂੰ ਦੇਖ ਰਿਹਾ ਵੀ ਤੇਰੀ ਚੀਜ਼ ਕਿੰਨੀ ਉੱਪਰ ਤੱਕ ਗਈ, 25 ਮਿਲੀਅਨ।
ਬਹੁਤ ਵਧੀਆ ਗਈ ਹੈ ਜੀ ਵੀਡੀਓ, ਬਹੁਤ ਵਧੀਆ ਉੱਤੇ ਗਈ ਹੈ ਜੀ।
ਹੂੰ
ਮਗਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ, ਜਿਹਦੇ ਪੱਲੇ ਦੇ ਵਿੱਚ ਸਬਰ ਨਹੀਂ, ਉਹ ਇਨਸਾਨ ਨਹੀਂ ਗਾ ਜੀ।
ਹੂੰ
ਆਪਣੇ ਲਵੇ ਸਬਰ ਆ, ਖੁਦਾ ਦਾ ਕਰਮ ਆ। ਬਚਪਨ ਤੋਂ ਲੈ ਕੇ ਅੱਜ ਬਹੁਤ ਵੱਡੀ ਉਮਰ ਹੋ ਗਈ ਹੈ ਜੀ, ਫਿਰ ਵੀ ਆਪਾਂ ਨੇ ਕਦੇ ਸਬਰ ਦਾ ਪੱਲਾ ਨਹੀਂ ਛੱਡਿਆ।
ਹੂੰ
ਨਾ ਆਪਾਂ ਨੂੰ ਦੌਲਤ ਨਾਲ ਮੁਹੱਬਤ ਆ, ਨਾ ਸ਼ੋਹਰਤ ਨਾਲ ਮੁਹੱਬਤ ਆ, ਬਸ ਰੱਬ ਦੀ ਰਜ਼ਾ 'ਚ ਰਹਿਣਾ ਹੀ ਮੈਨੂੰ ਪਸੰਦ ਹੈ ਜੀ।
ਦੌਲਤ ਨਾਲ ਮੁਹੱਬਤ ਨਹੀਂ, ਸ਼ੋਹਰਤ ਨਾਲ ਮੁਹੱਬਤ ਨਹੀਂ, ਕਦੇ ਅਸਲ ਮੁਹੱਬਤ ਹੋਈ ਹੈ?
ਬਸ ਰੱਬ ਦੀ। ਅਸਲ ਮੁਹੱਬਤ ਵੀ ਨਹੀਂ ਹੋਈ, ਅਸਲ ਮੁਹੱਬਤ ਵੀ ਨਹੀਂ ਹੋਈ ਹੈਗੀ, ਨਹੀਂ ਕਰਕੇ ਵੀ ਨਹੀਂ ਦੇਖੀ ਪੂਰੀ ਜ਼ਿੰਦਗੀ।
ਕਰਕੇ ਵੀ ਨਹੀਂ ਦੇਖਣੀ? ਕਿਉਂ?
ਸਬਰ ਤੁਹਾਨੂੰ ਕਹਿੰਦੇ ਨਾ, ਜੇ ਆਪਾਂ ਸਬਰ ਕਰਾਂਗੇ ਤਾਂ ਸਰੀਰ ਨੂੰ ਮਾਰਨਾ ਪੈਣਾ ਹੈ, ਸਰੀਰ ਖਤਮ ਕਰਨਾ ਪੈਣਾ ਹੈ। ਕੋਈ ਸ਼ੌਂਕ ਨਹੀਂਗਾ ਮੇਰਾ, ਸਿੰਪਲ ਰਹਿਣਾ, ਰਜ਼ਾ 'ਚ ਰਹਿਣਾ, ਫੱਕਰ ਬਣ ਕੇ ਰਹਿਣਾ ਜੀ।
ਸਲੀਮ, ਜਿਹੜੀ ਤੇਰੀ ਸ਼ਾਇਰੀ ਹੈ ਨਾ, ਉਹ ਹੈ ਵੀ ਇਦਾਂ ਦੀ ਕਿ ਮੁਹੱਬਤ ਵਰਗੀ ਹੀ ਹੈ, ਹੈਨਾ, ਵੀ ਦਫਨ ਕਰਤਾ, ਹੈਨਾ?
ਹਾਂਜੀ, ਦਫਨ ਕਰਤਾ ਜੀ।
ਤੇ ਮੁਹੱਬਤ ਜਦੋਂ ਦਫਨ ਹੀ ਹੋ ਗਈ, ਤੂੰ ਕਹਿੰਦਾ ਮੈਂ ਮੁਹੱਬਤ ਕਦੇ ਕਰਕੇ ਵੀ ਨਹੀਂ ਵੇਖੀ, ਉਹ ਚੀਜ਼ ਫਿਰ ਖਿਆਲ ਕਿੱਥੋਂ ਔੜਿਆ ਵੀ ਹਾਂ ਯਾਰ ਇਹ ਚੀਜ਼ ਤੈਨੂੰ ਵਧੀਆ ਕਿਵੇਂ ਲੱਗੀ ਜਾਂ ਫਿਰ ਤੇਰੇ ਮਨ 'ਚ ਕਿੱਥੋਂ ਆਈ?
ਬਸ ਇਹ ਕੁਛ ਗੱਲਾਂ ਹੋ ਜਾਂਦੀਆਂ ਨੇ ਵੀ ਵਿਹਲੇ ਬੈਠੇ ਕਈ ਵਾਰ ਜੋੜ ਲਈਦੀਆਂ ਨੇ ਜੀ।
ਕਦੇ ਕਿਸੇ ਨੂੰ ਦੇਖ ਕੇ ਲਿਖੀ ਹੈ ਚੀਜ਼?
ਨਹੀਂ ਜੀ, ਦੇਖ ਕੇ ਨਹੀਂ ਲਿਖੀ।
ਸੋਚਦਾ ਵੀ ਜੇ ਉਹ ਚੀਜ਼ ਉਹ ਬੰਦਾ ਯਾਰ ਐਵੇਂ ਸੋਚਦਾ ਵੀ ਫੀਲਿੰਗਸ ਕਦੇ ਕਿਸੇ ਦੀ ਸੋਚੀ ਹੈ ਵੀ ਹਾਂ ਉਹ ਬੰਦੇ ਦੀ ਫੀਲਿੰਗ ਕੀ ਹੋਏਗੀ, ਉਹ ਕੀ ਸੋਚਦਾ ਹੋਣਾ?
ਫੀਲਿੰਗ ਤਾਂ ਜੀ ਬਹੁਤ ਜਾਣੇ ਮਿਲਦੇ ਨੇ ਜਿਨ੍ਹਾਂ ਦੇ ਨਾਲ ਕੁਝ ਹਾਦਸੇ ਹੋ ਜਾਂਦੇ ਨੇ, ਮਗਰ ਫੀਲਿੰਗਾਂ ਤਾਂ ਬਹੁਤ ਸੋਚਦਾ ਏ, ਮਗਰ ਕਦੇ ਲਿਖਿਆ ਨਹੀਂ ਗਾ ਜੀ।
ਲਿਖਿਆ ਨਹੀਂ।
ਹਾਂਜੀ,
ਸਲੀਮ, ਰਹਿੰਦਾ ਕਿੱਥੇ ਆ ਤੂੰ?
ਮੈਂ ਅਮਲੋਹ ਸ਼ਹਿਰ ਹੈ ਜੀ ਆਪਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹੂੰ ਹੂੰ ਸਲੀਮ ਇੱਥੇ ਕੀ ਕਰਦਾ ਫਿਰ ਪਿੰਡ 'ਚ, ਜਿਹੜੇ ਆ ਪਿੰਡ 'ਚ ਸਮਾਣੇ ਦਾ?
ਇੱਥੇ ਜੀ ਰਾਮਪੁਰ ਛੰਨਾ ਦੇ ਵਿੱਚ ਮੈਂ ਆਪਣੇ ਵੀਰੇ ਕੋਲ ਰਹਿਣਾ, ਭੂਆ ਦੀ ਕੁੜੀ ਦੇ ਮੁੰਡੇ ਕੋਲ ਹੀ,
ਹੂੰ ਹੂੰ
ਬਸ਼ੀਰ ਖਾਨ ਕੋਲ ਹੀ।
ਹੂੰ ਸਲੀਮ, ਅਸਲ ਸੋਚਿਆ ਕੀ ਹੈ ਜ਼ਿੰਦਗੀ 'ਚ, ਕਰਨਾ ਕੀ ਚਾਹੁੰਦਾ?
ਅਸਲ ਜ਼ਿੰਦਗੀ ਦੇ ਵਿੱਚ ਹੀ ਮੈਂ ਫਿਲਹਾਲ ਤਾਂ ਜੀ ਮੈਂ ਸਬਰ 'ਚ ਚੱਲਣਾ ਜੀ।
ਸਬਰ 'ਚ ਤਾਂ ਹਰ ਇੱਕ ਕੋਈ ਚੱਲ ਰਿਹਾ ਸਲੀਮ। ਮੈਂ ਤੈਨੂੰ ਇਹ ਪੁੱਛਦਾ ਵੀ ਸਲੀਮ ਦੀ ਕੋਈ ਖੁਆਇਸ਼ ਹੈ ਜ਼ਿੰਦਗੀ 'ਚ ਵੀ ਉਹ ਪੂਰੀ ਕਰਨੀ ਹੈ?
ਖੁਆਇਸ਼ ਬਸ ਖੁਆਇਸ਼ ਦਾਤੇ ਦੇ ਹੱਥ ਹੈ ਜੀ। ਹਾਂਜੀ, ਬਸ ਉਹਨੇ ਜਿੱਦਣ ਮੇਰੀ ਜ਼ਿੰਦਗੀ ਦੇ ਜੋ ਮੇਰੇ ਮੁਕੱਦਰਾਂ ਦਾ, ਮੇਰੇ ਲਕੀਰਾਂ ਦਾ ਲਿਖਿਆ ਹੋਇਆ ਏ, ਮੇਰੇ ਖੁਦਾ ਨੇ ਮੈਨੂੰ ਦੇ ਦੇਣਾ, ਵਾਹਿਗੁਰੂ ਨੇ।
ਦਾਤੇ ਦੇ ਹੱਥ ਹੈ। ਖੁਦਾ ਤੇ ਕਿੰਨਾ ਯਕੀਨ ਰੱਖਦੇ ਹੋ ਤੁਸੀਂ, ਹੈ ਨਾ? ਵੀ ਤੁਸੀਂ ਗੱਲ ਖੁਦਾ ਦੀ ਕਰ ਰਹੇ ਹੋ, ਹਰ ਇੱਕ ਬੰਦਾ ਨਾ ਆਸ ਲਾ ਕੇ ਬੈਠਦਾ ਵੀ ਵਾਹਿਗੁਰੂ ਮੈਨੂੰ ਦੇਗਾ, ਖੁਦਾ ਮੈਨੂੰ ਦੇਗਾ।
ਮੈਂ ਖੁਦਾ ਤੇ ਇੰਨਾ ਯਕੀਨ ਰੱਖਦਾ ਏ, ਖੁਦਾ ਤੇ ਇੰਨਾ ਯਕੀਨ ਰੱਖਦਾ ਏ, ਸਮੁੰਦਰ ਦੀ ਗਹਿਰਾਈ ਵੀ ਨਾਪ ਲਓਗੇ ਨਾ, ਉਹ ਵੀ ਘਟ ਜੂਗੀ, ਮੇਰਾ ਯਕੀਨ ਨਹੀਂ ਘਟਦਾ ਜੀ।
ਯਕੀਨ ਨਹੀਂ ਕਰਦਾ।
ਹਾਂਜੀ।
ਅੱਜ ਕੱਲ੍ਹ ਬੰਦਾ ਇਨਸਾਨੀਅਤ ਖਤਮ ਹੋ ਰਹੀ ਹੈ, ਹੈ ਨਾ?
ਇਨਸਾਨੀਅਤ ਖਤਮ ਹੋ ਰਹੀ ਆ। ਇਨਸਾਨੀਅਤ ਇਸ ਵਜ੍ਹਾ ਨਾਲ ਖਤਮ ਹੋ ਰਹੀ ਆ, ਉਹਨਾਂ ਦੀਆਂ ਆਪਣੀਆਂ ਕਰਤੂਤਾਂ ਦੇ ਨਾਲ। ਸਿੱਬਲ 'ਚ ਨਹੀਂ ਚੱਲਦੇ, ਵਧੀਆ ਤਰੀਕੇ ਨਾਲ ਚੱਲਣ, ਆਪਣੇ ਬਿਜ਼ਨਸ ਨੂੰ, ਆਪਣੇ ਕਾਰੋਬਾਰ ਨੂੰ ਵਧੀਆ ਸਾਂਭੋ, ਮਾਂ-ਬਾਪ ਦੀ ਖਿਦਮਤ ਗੁਜ਼ਾਰੀ ਕਰੋ, ਸਿੱਬਲ ਦੇ ਤਰੀਕੇ ਨਾਲ ਚੱਲੋ, ਕੁਝ ਵੀ ਨਹੀਂ ਗਲਤ ਹੁੰਦਾ ਹੈਗਾ।
ਸਲੀਮ, ਮਾਂ-ਬਾਪ ਦੇ ਬਾਰੇ ਕੀ ਸੋਚਦਾ? ਮਾਂ-ਬਾਪ ਦੇ ਬਾਰੇ ਕੀ ਖਿਆਲ ਹੈ, ਹੈ ਨਾ? ਵੀ ਹਰ ਇੱਕ ਦੇ ਵੱਖਰੇ ਵੱਖਰੇ ਖਿਆਲ ਹੁੰਦੇ ਨੇ।
ਹਾਂਜੀ ਵੀਰ ਜੀ।
ਕਈ ਬੰਦੇ ਕੁਝ ਹੋਰ ਸੋਚਦੇ ਨੇ, ਕਈ ਬੰਦੇ ਮਾਂ-ਬਾਪ ਬਾਰੇ ਕੁਝ ਹੋਰ ਸੋਚਦੇ ਨੇ। ਸਲੀਮ ਦਾ ਕੀ ਖਿਆਲ ਹੈ ਮਾਂ-ਬਾਪ ਬਾਰੇ?
ਮਾਂ ਬਹੁਤ ਵੱਡਾ ਨਾਮ ਆ ਜੀ।
ਹੂੰ
ਮਾਂ ਦੀ ਆਪਣੀ ਜ਼ਿੰਦਗੀ ਦੇ ਅੰਦਰ ਬਹੁਤ ਮਹੱਤਮ, ਬਹੁਤ ਵੱਡਾ ਮਹੱਤਮ ਹੁੰਦਾ ਏ ਮਾਂ ਦਾ।
ਹੂੰ ਹੂੰ
ਆਪਾਂ ਨੂੰ ਬਚਪਨ ਦੇ ਵਿੱਚ ਮਾਂ ਨੇ ਜਨਮ ਦਿੱਤਾ, ਆਪਾਂ ਨੂੰ ਪਾਲਿਆ ਪੋਸਿਆ, ਵਧੀਆ ਗਾਈਡਨੈਸ ਕੀਤਾ ਮਾਂ ਨੇ।
ਹੂੰ
ਫਿਰ ਆਪਾਂ ਆਪਣੀ ਉਮਰ ਦੇ ਅੰਦਰ ਆਏ, ਫਿਰ ਆਪਣੀ ਉਮਰ ਦੇ ਅੰਦਰ ਆਏ।
ਮੈਂ ਸਲੀਮ ਇੱਕ ਗੱਲ ਕਰਾਂ ਤੇਰੇ ਨਾਲ।
ਹਾਂਜੀ।
ਗਾਈਡਨੈਸ ਹੈ ਨਾ, ਵੀ ਪੰਜਾਬੀ ਸ਼ਬਦ ਤੋਂ ਅੰਗਰੇਜ਼ੀ ਤੇ ਆ ਰਹੇ ਹਾਂ ਆਪਾਂ ਹੌਲੀ ਹੌਲੀ, ਮੰਨਦਾ ਹੈ ਨਾ?
ਹਾਂਜੀ, ਅੰਗਰੇਜ਼ੀ ਦਾ ਲਫ਼ਜ਼ ਹੈ ਜੀ। ਹਾਂਜੀ ਹਾਂਜੀ, ਗਾਈਡਨੈਸ।
ਕਿਉਂ ਆਪਾਂ ਅੰਗਰੇਜ਼ੀ ਕਿਉਂ ਸਿੱਖਦੇ ਜਾ ਰਹੇ ਹਾਂ, ਆਪਾਂ ਪੰਜਾਬੀ ਕਿਉਂ ਭੁੱਲਦੇ ਜਾ ਰਹੇ ਹਾਂ?
ਪੰਜਾਬੀ ਤਾਂ ਆਪਣਾ ਜੀ ਬਲੱਡ ਦੇ ਵਿੱਚ ਹੈ ਜੀ, ਅੰਗਰੇਜ਼ੀ ਇਹ ਬਾਹਰੋਂ ਬਾਹਰ ਆ।
ਬਲੱਡ ਵੀ ਪੰਜਾਬੀ ਚ ਦੀ ਆ, ਅੰਗਰੇਜ਼ੀ ਚ ਆ ਗਿਆ ਹੈ ਸਲੀਮ, ਖੂਨ।
ਬਲੱਡ, ਖੂਨ ਖੂਨ। ਠੀਕ ਹੈ ਜੀ।
ਸਲੀਮ, ਬੜੀ ਚੀਜ਼ਾਂ ਨੇ ਹਨਾ ਵੀ ਲੋਕਾਂ ਨੇ ਤੈਨੂੰ ਪਿਆਰ ਕੀਤਾ, ਬਹੁਤ ਕੁਝ ਕੀਤਾ ਹਨਾ, ਲੋਕਾਂ ਨੇ ਤੇਰੀ ਉਹ ਚੀਜ਼ ਨੂੰ ਕਿਤੇ ਤੋਂ ਕਿਤੇ ਲੈ ਗਏ।
ਹਾਂਜੀ ਵੀਰ ਜੀ।
ਤੈਨੂੰ ਬੜਿਆਂ ਨੇ ਪੁੱਛਿਆ ਹੋਣਾ ਵੀ ਯਾਰ ਤੇਰੀ ਉਹ ਰੀਲ ਦੇਖੀ ਸੀ, ਰੀਲ ਦੇਖੀ ਸੀ।
ਹਾਂਜੀ ਵੀਰ ਜੀ। ਬਹੁਤ ਜਾਣਿਆਂ ਨੇ ਪੁੱਛਿਆ ਜੀ।
ਕਿਸੇ ਨੇ ਤੈਨੂੰ ਇਹ ਨਹੀਂ ਪੁੱਛਿਆ ਵੀ ਸਲੀਮ ਕਰਦਾ ਕੀ ਆ, ਸਲੀਮ ਅਸਲ ਸਲੀਮ ਹੈ ਕੀ? ਕਿਸੇ ਨੇ ਸਵਾਲ ਕੁਛ ਨਹੀਂ ਪੁੱਛਿਆ?
ਐਸਾ ਸਵਾਲ ਨਹੀਂ, ਐਸਾ ਸਵਾਲ ਨਹੀਂ ਪੁੱਛਿਆ ਜੀ ਕਿਸੇ ਨੇ। ਆਪਾਂ ਸਿੱਧਾ ਕਹਿ ਦਈਦਾ, ਜੇ ਕੋਈ ਪੁੱਛ ਵੀ ਲੈਂਦਾ ਏ ਕੀ ਕਰਦਾ ਬਈ, ਸਮੇਂ ਨੂੰ ਪਾਸ ਕਰ ਰਿਹਾ ਏ, ਜੋ ਮੇਰੇ ਵਕਤ ਖੁਦਾ ਨੇ ਮੇਰੇ ਤੇ ਪਾਇਆ ਉਹਨੂੰ ਪਾਸ ਕਰ ਰਿਹਾ ਏ ਬਸ।
ਜ਼ਿੰਦਗੀ ਜੀਣਾ ਅਸਲ ਕੀ ਹੁੰਦਾ ਸਲੀਮ? ਹੁਣ ਤੂੰ ਜ਼ਿੰਦਗੀ ਕਹਿ ਰਿਹਾ ਮੈਂ ਪਾਸ ਕਰ ਰਿਹਾ, ਜਦੋਂ ਆਪਾਂ ਵਿਹਲੇ ਬੈਠਦੇ ਹਾਂ ਨਾ, ਆਪਾਂ ਇਹ ਚੀਜ਼ਾਂ ਕੱਟਦੇ ਰਹਿੰਦੇ ਹਾਂ, ਕੱਟਦੇ ਰਹਿੰਦੇ ਹਾਂ, ਫਿਰ ਆਪਾਂ ਸੋਚਦੇ ਹਾਂ, ਪਛਤਾਉਂਦੇ ਹਾਂ ਵੀ ਯਾਰ ਕਾਸ਼ ਉਸ ਵੇਲੇ ਇਹ ਚੀਜ਼ਾਂ ਕਰ ਲੈਂਦੇ।
ਜ਼ਿੰਦਗੀ ਸੋਚਣ ਲਈ ਕਹਿ ਰਹੇ ਹੋ ਤੁਸੀਂ ਵੀ ਜ਼ਿੰਦਗੀ 'ਚ ਕੀ ਸੋਚਿਆ?
ਜੀ।
ਜ਼ਿੰਦਗੀ ਦੇ ਵਿੱਚ ਜੀ ਸੋਚਿਆ ਬਹੁਤ ਕੁਛ ਸੀਗਾ, ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਸੋਚੀਆਂ ਸੀਗੀਆਂ, ਮਗਰ ਸੁਪਨੇ ਪੂਰੇ ਨਹੀਂ ਹੋ ਸਕੇ।
ਕਿਉਂ?
ਸੋਚਿਆ ਬਹੁਤ ਕੁਛ ਸੀਗਾ, ਸਟਰਗਲ ਬਹੁਤ ਕੀਤੀ ਸੀਗੀ, ਮਿਹਨਤ ਕੀਤੀ ਤੀ, ਸੁਪਨੇ ਪੂਰੇ ਨਹੀਂ ਹੋ ਸਕੇ।
ਕਿਉਂ ਨਹੀਂ ਹੋ ਸਕੇ ਸੁਪਨੇ ਪੂਰੇ?
ਜਦ ਸੁਪਨੇ ਪੂਰੇ ਨਹੀਂ ਹੋਏ ਹੈਗੇ, ਗੁਰਬਤ। ਗੁਰਬਤ।
ਗੁਰਬਤ।
ਹਾਂਜੀ, ਇਹ ਜਿਹੜੀ ਕਹਿੰਦੇ ਨੇ ਹੁੰਦੇ ਵੀ ਜਿਹੜੀ ਇਹ ਗਰੀਬੀ ਆ ਨਾ, ਇਹ ਖੁਦਾ ਕਿਸੇ ਤੇ ਪਾਵੇ ਨਾ।
ਪਾਵੇ ਨਾ।
ਹਾਂਜੀ।
ਸਲੀਮ, ਬੰਦੇ ਦੇ ਨਾ ਟੈਲੈਂਟ ਦੀ ਕਦਰ ਨਹੀਂ ਹੈ, ਪੈਸੇ ਦੀ ਕਦਰ ਆ, ਹੈਨਾ? ਬੰਦੇ ਨੂੰ ਪੈਸਾ ਅੱਜ ਕੱਲ੍ਹ ਇੰਨਾ ਜ਼ਰੂਰੀ ਹੋ ਗਿਆ ਕਿ ਕਿਸੇ ਨੂੰ ਵੀ, ਹੈ ਨਾ, ਵੀ ਪੈਸਾ ਹੀ ਦਿਖਦਾ ਸਿਰਫ, ਇਹ ਨਹੀਂ ਦੇਖਦੇ ਵੀ ਹਾਂ ਉਹ ਬੰਦਾ ਗਾਉਂਦਾ ਵੀ ਹੋ ਸਕਦਾ, ਲਿਖਦਾ ਵੀ ਹੋ ਸਕਦਾ, ਹੈਨਾ?
ਕਹਿੰਦੇ ਨੇ ਜੀ ਜੋ ਅੱਜ ਕੱਲ੍ਹ ਦਾ ਦੌਰ ਹੋ ਗਿਆ ਪੈਸੇ ਦਾ, ਇਹਦੇ ਵਿੱਚ ਬਸ ਇੱਕ ਨਾਮ ਦੇ ਧੰਦੇ ਹੋ ਗਏ ਜੀ। ਕਹਿੰਦਾ ਤੇਰੇ ਨਾਮ ਦੀ ਮਹਿਮਾ ਵੀ ਰੁਜ਼ਗਾਰ ਦਾ ਧੰਦਾ ਏ। ਇਹ ਰੁਜ਼ਗਾਰ ਦੇ ਧੰਦੇ ਬਣ ਗਏ ਜੀ ਲੋਕਾਂ ਦੇ। ਕਿਸੇ ਕਿਤੇ ਵੀ ਚਲੇ ਜਾਓ, ਕੋਈ ਆਪਾਂ ਕਹਿ ਦਿੰਦੇ ਆ ਬਾਬਾ ਜੀ ਨੇ ਕੁਛ ਨੇ ਨਾ, ਕੁਛ ਨੇ ਤਾਂ ਰੱਬ ਦੇ ਨਾਂ ਨੂੰ ਵੀ ਰੁਜ਼ਗਾਰ ਦਾ ਧੰਦਾ ਬਣਾ ਲਿਆ ਕਿ 10 ਰੁਪਏ ਆ ਰਹੇ ਨੇ। ਔਰ ਅੱਜ ਕੱਲ੍ਹ ਦੀ ਦੁਨੀਆ ਦਾ ਜੋ ਖੁਦਾ ਏ ਉਹ ਪੈਸਾ ਏ, ਉਹ ਰੱਬ ਨਹੀਂ ਹੈਗਾ ਕਿਸੇ ਦਾ।
10 ਰੁਪਏ ਆ ਰਹੇ ਨੇ।
ਅੱਜ ਪੈਸਾ ਰੱਬ ਆ। ਜੇ ਜੇਬ ਦੇ ਵਿੱਚ ਪੈਸੇ ਨੇ ਤਾਂ ਰੱਬ ਆ, ਪੈਸੇ ਨਹੀਂ ਹੈਗੇ ਜੇ ਰੱਬ ਵੀ ਘਰੇ ਆ ਕੇ ਕਹਿ ਦੇਵੇ ਮੈਂ ਰੱਬ ਆ, ਉਹਨੂੰ ਵੀ ਲੱਤ ਮਾਰ ਦੂ ਇਹ ਦੁਨੀਆ ਇਹੀ ਜਿਹੀ।
ਉਹਨੂੰ ਵੀ ਦੁਨੀਆ ਲੱਤ ਮਾਰ ਦੂ।
ਹਾਂਜੀ, ਲੱਤ ਮਾਰ ਦੂ, ਇਹ ਕਿਸੇ ਦੀ ਨਹੀਂ ਹੋਈ ਹੈਗੀ।
ਊਂ ਤਾਂ ਸਾਰੇ ਕਹਿੰਦੇ ਨੇ ਵੀ ਰੱਬ ਬਹੁਤ ਵੱਡੀ ਚੀਜ਼ ਹੁੰਦਾ। ਜਦੋਂ ਤੁਸੀਂ ਕੁਝ ਕਰਦੇ ਹੋ ਗਲਤ, ਹੈਨਾ, ਤੁਸੀਂ ਇਹ ਨਹੀਂ ਦੇਖਦੇ ਵੀ ਰੱਬ ਦੇਖ ਰਿਹਾ ਆ?
ਹਾਂਜੀ,
ਆਪਾਂ ਕਹਿੰਦੇ ਨਾ ਰੱਬ ਸਭ ਦੇਖਦਾ, ਹੈਨਾ?
ਹਾਂਜੀ, ਰੱਬ ਸਭ ਦੇਖਦਾ ਜੀ। ਹਾਂਜੀ।
ਫਿਰ ਸਾਰੇ ਜਦੋਂ ਕੁਝ ਗਲਤ ਕਰ ਰਿਹਾ ਹੁੰਦਾ, ਕੋਈ ਕਿਸੇ ਨਾਲ ਕੋਈ ਚੀਜ਼ ਖੇਡ ਰਿਹਾ ਹੁੰਦਾ, ਕੋਈ ਕਿਸੇ ਦੇ ਪੈਸੇ ਮਾਰ ਰਿਹਾ ਹੁੰਦਾ, ਕੋਈ ਕੁਝ ਵੀ ਕਰ ਰਿਹਾ,
ਕੋਈ ਚੋਰੀ ਵੀ ਕਰ ਰਿਹਾ ਏ, ਕੋਈ ਡਾਕਾ ਲਾ ਰਿਹਾ ਏ, ਕੋਈ ਜ਼ਿਨਾ ਕਰ ਰਿਹਾ ਏ, ਉਹ ਕਿਸੇ ਗੁਰੂ ਮੁਰਸ਼ਿਦ ਵਾਲੇ ਨਹੀਂ ਹੁੰਦੇ। ਜੋ ਗੁਰੂ ਮੁਰਸ਼ਿਦ ਵਾਲਾ ਹੁੰਦਾ ਏ, ਆਪਣੇ ਰੱਬ ਵਾਲਾ ਹੁੰਦਾ, ਆਪਣੇ ਪੀਰ ਵਾਲਾ ਹੁੰਦਾ ਏ, ਉਹ ਪਹਿਲਾਂ ਉਹਦੇ ਅੰਦਰ ਤਸਵੀਰ ਬਣ ਕੇ ਆ ਜਾਊਗੀ ਵੀ ਤੂੰ ਇਹ ਕੀ ਕੰਮ ਕਰ ਰਿਹਾ, ਇਹ ਤੂੰ ਚੰਗਾ ਨਹੀਂ ਕਰ ਰਿਹਾ, ਇਹ ਕਰਨਾ ਨਹੀਂਗਾ, ਛੱਡ ਦੇ ਇਹਨੂੰ, ਇਹ ਪਾਪ ਆ, ਗੁਨਾਹ ਏ। ਜਦ ਆਪਾਂ ਆਪਣੀ ਨਫਸ, ਮਨ ਨੂੰ ਕੰਟਰੋਲ ਹੀ ਨਹੀਂ ਕਰ ਸਕਦੇ, ਉਹ ਬੰਦਾ ਹੀ ਨਹੀਂ ਹੈਗਾ ਜੀ।
ਸਲੀਮ, ਤੂੰ ਕਿਹਾ ਮੇਰੇ ਸੁਪਨੇ ਟੁੱਟੇ, ਹੈ ਨਾ?
ਹਾਂਜੀ।
ਕਦੋਂ ਲੱਗਿਆ ਸਲੀਮ ਨੂੰ ਜਦੋਂ ਸਲੀਮ ਦੇ ਸੁਪਨੇ ਟੁੱਟ ਰਹੇ ਸੀਗੇ, ਹੈ ਨਾ? ਸਲੀਮ, ਇਹ ਜਦੋਂ ਚੀਜ਼ਾਂ ਹੋ ਰਹੀਆਂ ਸੀ, ਸਭ ਕੁਝ ਹੋ ਰਿਹਾ ਸੀ, ਟੁੱਟ ਗਿਆ ਸੀਗਾ ਅੰਦਰੋਂ ਵੀ ਬੰਦਾ ਟੁੱਟ ਜਾਂਦਾ, ਖੜਨਾ ਕਿੰਨਾ ਔਖਾ ਹੁੰਦਾ। ਬੰਦਾ ਤਾਂ ਇਹ ਵੀ ਸੋਚਦਾ ਵੀ ਯਾਰ ਛੱਡ ਯਾਰ ਸਾਰਾ ਕੁਝ, ਵੀ ਇਹ ਜ਼ਿੰਦਗੀ ਨਾ ਬਸ ਇੱਕ ਆਹੀ ਆ, ਇਹੀ ਕੱਟਣੀ ਆ, ਇਹ ਜ਼ਿੰਦਗੀ ਛੱਡ, ਇਹ ਜੀਣੀ ਕੀ ਹੈ, ਬਸ ਸੁਸਾਈਡ ਕਰ ਲੈਂਦੇ ਹਾਂ ਆਪਾਂ, ਇਹੀ ਚੀਜ਼ਾਂ ਕਰ ਲਈਏ। ਆਹ ਚੀਜ਼ਾਂ ਹੁੰਦੀਆਂ ਨੇ ਯਾਰ। ਕਹਿਣਾ ਸੌਖਾ ਹੁੰਦਾ ਨਾ ਵੀ ਮਰਨਾ, ਮਰ ਜਾਂਦੇ ਆ ਯਾਰ ਜ਼ਿੰਦਗੀ 'ਚ ਆਪਣੀ।
ਨਹੀਂ, ਉਹ ਜਿਹੜੇ ਕਹਿ ਦਿੰਦੇ ਨੇ ਵੀ ਮੈਂ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਸਕਿਆ, ਮੈਂ ਮਰ ਜਾਵਾਂ, ਉਹਦੀ ਉੱਤੇ ਵੀ ਨਹੀਂ ਕੋਈ ਭਲਾ ਹੋਣਾ ਰੱਬ ਲਵੇ ਜਾ ਕੇ।
ਹੂੰ
ਗਿਰ ਗਏ ਫਿਰ ਉੱਠਾਂਗੇ, ਮਿਹਨਤ ਕਰਾਂਗੇ, ਫਿਰ ਚੱਲਾਂਗੇ, ਫਿਰ ਉਹੀ ਜਿਹਾ ਪੈਟਰੋਲ ਬਣੂਗਾ ਅੰਦਰ, ਫਿਰ ਆਪਾਂ ਵਧਾਂਗੇ ਅੱਗੇ, ਰਸਤਾ ਰੱਬ ਦਊਗਾ।
ਹੂੰ
ਜੇ ਆਪਾਂ ਐਵੇਂ ਮਰ ਗਏ ਫਿਰ ਰੱਬ ਨੇ ਕਹਿਣਾ ਉਹ ਤੂੰ ਤਾਂ ਉੱਥੇ ਵੀ ਨਹੀਂ ਪਾਰ ਲੱਗਿਆ, ਉਰੇ ਕੀ ਲੱਗਣਾ ਤੈਂ ਮੇਰੇ ਕੋਲ ਆ ਕੇ।
ਹੂੰ
ਜਦ ਤੱਕ ਰੂਹ ਆ, ਖੁਦਾਈ ਦੀ ਮੌਤ ਮਰਾਂਗੇ ਜਦ ਤੱਕ ਰੂਹ ਆ। ਇਹ ਉਹ ਲੈ ਗਿਆ ਕੱਢ ਕੇ, ਕੋਈ ਨਹੀਂ ਜਾਣਦਾ ਕਿੱਥੇ ਗਿਆ ਕੋਈ।
ਫਿਰ ਸਲੀਮ ਦੇ ਸੁਪਨੇ ਹੁਣ ਸਲੀਮ ਪੂਰੇ ਕਰੇਗਾ?
ਸਲੀਮ ਦੇ ਸੁਪਨੇ ਨੇ ਜਿਹੜੇ, ਇਹ ਵੀ ਪੂਰੇ ਹੋਣਗੇ।
ਹੂੰ
ਸਬਰ, ਸੰਤੋਖ ਸਭ ਤੋਂ ਵੱਡੀ ਚੀਜ਼ ਸਬਰ ਤੇ ਆ ਗਈ ਜੀ।
ਸਬਰ, ਗੱਲ ਸਾਰੀ ਸਬਰ ਤੇ ਹੀ ਆਉਂਦੀ ਹੈ। ਹੂੰ ਹੂੰ
ਮਹਾਪੁਰਸ਼, ਸਾਧੂ ਸੰਤ ਮਹਾਤਮਾ, ਵੱਡੇ ਵੱਡੇ ਔਲੀਆ ਪੈਗੰਬਰ ਸਬਰ ਦੇ ਪ੍ਰੀਤ ਸੀਗੇ।
ਮੈਂ ਸਭ ਇੱਕ ਚੀਜ਼ ਪੁੱਛਦਾ ਸਲੀਮ, ਮੈਂ ਕਿਸੇ ਬੰਦੇ ਤੇ ਵਿਸ਼ਵਾਸ ਕਰਨਾ, ਮੈਂ ਕਿਵੇਂ ਕਰਾਂ ਯਾਰ?
ਹਾਂਜੀ,
ਉਹ ਬੰਦਾ ਕੀ ਸੋਚਦਾ ਹੋਣਾ? ਮੈਂ ਤਾਂ ਇਹ ਸੋਚ ਰਿਹਾ ਨਾ ਵੀ ਉਹ ਯਾਰ ਉਹ ਬੰਦਾ ਆਹ ਚੀਜ਼ਾਂ ਸੋਚ ਵੀ ਰਿਹਾ ਹੋਣਾ, ਉਹ ਵਿਸ਼ਵਾਸ ਮੇਰਾ ਪੂਰਾ ਵੀ ਕਰ ਸਕੇਗਾ?
ਜੇ ਤੁਸੀਂ ਨੇ ਕਿਸੇ ਤੇ ਵਿਸ਼ਵਾਸ ਕਰਨਾ, ਉਹਨੂੰ ਛਾਣਨੀ ਚ ਪਾ ਕੇ ਛਾਣ ਕੇ ਦੇਖੋ,
ਹੂੰ
ਛਾਣਨੀ ਦੇ ਅੰਦਰ ਪਾ ਕੇ ਉਹਨੂੰ ਛਾਣ ਕੇ ਦੇਖੋ ਵੀ ਇਹ ਛਣਦਾ ਵੀ ਆ, ਇਹ ਚ ਸੁਰਾਖ ਹੈਗੇ ਨੇ, ਫਿਰ ਤੁਹਾਨੂੰ ਆਪੇ ਪਤਾ ਲੱਗ ਜੂਗਾ ਹਾਂ ਬਈ ਬੰਦਾ ਛਣਦਾ ਏ।
ਹੂੰ ਜਾਣਦਾ।
ਹਾਂਜੀ
ਜਿਹੜਾ ਸਾਫ਼ ਆਟਾ ਹੁੰਦਾ ਉਹ ਪਤਾ ਲੱਗ ਹੀ ਜਾਂਦਾ, ਤੇ ਜਿਹੜਾ ਰਲਿਆ ਮਿਲਿਆ ਹੁੰਦਾ।
ਹਾਂਜੀ, ਪਤਾ ਲੱਗ ਹੀ ਜਾਂਦਾ ਜੀ। ਫਿਰ ਉਹ ਤਾਂ ਰੋੜ ਹੀ ਰਹਿ ਜਾਂਦੇ ਨੇ, ਛਣਦਾ ਹੀ ਨਹੀਂਗਾ।
ਹੂੰ ਸਲੀਮ, ਜਾਂਦੇ ਜਾਂਦੇ ਸਾਨੂੰ ਇੱਕ ਸ਼ਾਇਰੀ ਹੀ ਸੁਣਾ ਦੇ ਯਾਰ ਆਪਣੀ।
ਸ਼ਾਇਰੀ
ਹੂੰ
ਸ਼ਾਇਰੀ ਤੁਹਾਨੂੰ ਥੋੜਾ ਜਿਹਾ ਆਪਣੇ ਪੰਜਾਬ ਲੈਵਲ ਤੇ ਸੁਣਾ ਦਿੰਦਾ ਜੀ, ਛੋਟੀ ਜੀ ਹੈ ਜੀ।
ਆਣ ਦੋ।
ਮਾਝਾ ਅਤੇ ਮਾਲਵਾ ਦੁਆਬਾ ਕਿਹੜੇ ਪਾਸੇ ਨੇ, ਛੋਟੇ ਅਤੇ ਵੱਡੇ ਕਿੰਨੇ ਪਿਆਰ ਦੇ ਪਿਆਸੇ ਨੇ, ਸਤਲੁਜ ਰਾਵੀ ਤੇ ਚਨਾਬ ਕਿਹਨੂੰ ਕਹਿੰਦੇ ਨੇ, ਬੱਚਿਆਂ ਨੂੰ ਜਾ ਕੇ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਨੇ,
ਕਿਆ ਬਾਤ, ਬੱਚਿਆਂ ਨੂੰ ਜਾ ਕੇ ਦੱਸਿਓ ਪੰਜਾਬ ਕਿਹਨੂੰ ਕਹਿੰਦੇ।
ਪੰਜਾਬ ਕਿਹਨੂੰ ਕਹਿੰਦੇ ਨੇ।
ਸੋ ਬਹੁਤ ਬਹੁਤ ਧੰਨਵਾਦ ਸਲੀਮ।
ਠੀਕ ਹੈ ਵੀਰ ਜੀ, thank you.
ਸੋ ਇਹ ਸੀ ਸਾਡੇ ਨਾਲ ਸਲੀਮ, ਫੇਰ ਲੈ ਕੇ ਆਵਾਂਗੇ ਇਹ ਜਿਹੇ ਸਿਤਾਰੇ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।